ਜਿਸ ਤਰ੍ਹਾਂ ਕਿ ਪਿਛਲੀ ਵਾਰ 2023 ਦੇ ਵਿੱਚ ਇਹ ਉਹੀ ਇਲਾਕਾ ਆ ਜਿੱਥੇ ਅਸੀਂ ਖੜ੍ਹੇ ਹਾਂ, ਤੇ ਬਿਲਕੁਲ ਜਿਹੜਾ ਇਸ ਵਾਰ 2023 ਦੇ ਨਾਲੋਂ ਵੀ ਜਿਹੜਾ ਪਾਣੀ ਦੀ ਸਪੀਡ ਦੇਖ ਲਓ ਕਿ ਕਿੰਨੀ ਤੇਜ਼ ਆ। ਤੇ BSF 99 battalion ਵੱਲੋਂ ਜਿਹੜਾ ਪੂਰਾ ਪੁਖਤਾ ਪ੍ਰਬੰਧ ਕੀਤੇ ਗਏ ਆ। ਇੱਥੇ ਜਿਹੜਾ ਬੋਰਡ ਲਾਏ ਗਏ ਆ, ਸੁਰੱਖਿਅਤ ਲੋਕਾਂ ਨੂੰ ਜਿਹੜਾ ਕੋਈ ਜੇ ਭੀੜ ਬਣਦੀ ਆ ਜਾਂ ਕੋਈ ਇਹੋ ਜਿਹੀ ਮੁਸ਼ਕਲ ਆਉਂਦੀ ਆ ਤੇ ਉਹਨਾਂ ਨੂੰ ਪਾਣੀ ਦੇ ਵਿੱਚੋਂ ਸੁਰੱਖਿਅਤ ਕੱਢਣ ਦੇ ਲਈ ਜਿਹੜਾ ਇਹ ਬੋਰਡ BSF ਵੱਲੋਂ, ਜੋ ਕਿ 99 ਬਟਾਲੀਅਨ ਮਮਦੋਟ ਤੋਂ ਆ, ਉਹਨਾਂ ਵੱਲੋਂ ਜਿਹੜਾ ਇੱਥੇ ਗੁਪਤਸਰ ਗੁਰਦੁਆਰੇ ਦੇ ਨੇੜੇ ਇੱਕ ਖਾਸ ਕਰਕੇ ਇਸੇ ਜਿਹੜਾ ਸੇਵਾ ਨਿਭਾਉਣ ਦੇ ਲਈ ਇੱਕ ਚੌਂਕੀ ਵੀ ਆਪਣੀ ਬਣਾਈ ਗਈ ਆ। ਤੇ ਤੁਸੀਂ ਦੇਖ ਸਕਦੇ ਹੋ, ਇਹ ਜਿਹੜੇ ਬੋਰਡ ਆ, ਇਹ BSF ਵੱਲੋਂ ਜਿਹੜਾ ਇੱਥੇ ਪੁਖਤਾ ਪ੍ਰਬੰਧ ਜਿਹੜਾ ਕੀਤੇ ਗਏ ਆ। ਤੇ ਜੇ ਪਾਣੀ ਦਾ ਗੱਲ ਕਰੀਏ ਤੇ ਪਾਣੀ ਦੀ ਜਿਹੜੀ ਪਿਛਲੇ ਸਮੇਂ ਦੇ ਨਾਲੋਂ ਵੀ ਜਿਹੜਾ ਇਸ ਵਾਰ ਸਪੀਡ ਜ਼ਿਆਦਾ ਹੈ। ਤੇ ਦੇਖ ਸਕਦੇ ਅਸੀਂ ਉਹ ਪਿੱਛੇ ਜਿਹੜੇ ਪਿੰਡ ਨਜ਼ਰ ਆ ਰਹੇ ਆ, ਧੀਰਾ ਘਰ, ਤੇ ਇੱਧਰ ਜੇ ਧਿਆਨ ਮਾਰੀਏ ਤੇ ਮੁੱਠਿਆਂ ਵਾਲਾ। ਤੇ BSF ਦੇ ਨਾਲ ਅਸੀਂ ਗੱਲ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਸਾਡੀ ਜਿਹੜੀ ਟਾਪੂ ਚੌਂਕੀ ਆ, ਉਹ ਵੀ ਜਿਹੜੀ ਪੂਰੀ ਪਾਣੀ ਦੇ ਨਾਲ ਭਰੀ ਹੋਈ ਆ, ਪਰ ਫਿਰ ਵੀ ਜਿਹੜੇ ਜਵਾਨ ਉੱਥੇ ਬਾਰਡਰ ਦੀ ਚੌਕਸੀ ਨੂੰ ਮੁੱਖ ਰੱਖਦੇ ਹੋਏ ਡਿਊਟੀਆਂ ਨਿਭਾ ਰਹੇ ਆ। ਤੁਸੀਂ ਦੇਖ ਰਹੇ ਹੋ Pendu DoorDarshan, ਦਵਿੰਦਰ ਸਹੋਤਾ, ਸੁਖਦੇਵ ਆਸਲ ਦੀ ਵਿਸ਼ੇਸ਼ ਰਿਪੋਰਟ।